ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਹਾਂ ਬਾਬਾ ਅਤਰ ਸਿੰਘ mastuanasahib. ਸੋ ਚਲੋ ਆਓ ਤੁਹਾਨੂੰ ਸਾਰਿਆਂ ਨੂੰ mastuanasahib ਬਾਬਾ ਅਤਰ ਸਿੰਘ ਜੀ ਦੇ ਦਰਸ਼ਨ ਕਰਾਈਏ। ਆਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਜੀ ਦੇ, ਬਾਬਾ ਅਤਰ ਸਿੰਘ ਜੀ ਦੇ। ਆਓ ਕਰੋ ਦਰਸ਼ਨ ਬਾਬਾ ਅਤਰ ਸਿੰਘ ਜੀ ਦੇ। ਸਮੇਂ ਦੀਆਂ ਕੁਝ ਨਿਸ਼ਾਨੀਆਂ। ਤੁਸੀਂ ਦੇਖ ਸਕਦੇ ਹੋ ਸਰੋਵਰ ਦਾ ਉੱਪਰਲਾ ਵਿਊ।